ਯੁਵਾ ਮਾਮਲੇ ਅਤੇ ਖੇਡ ਮੰਤਰਾਲੇ ਨੇ ਵਿਕਸਿਤ ਭਾਰਤ ਯੰਗ ਲੀਡਰਜ਼ ਡਾਇਲਾਗ ਦਾ ਦੂਜਾ ਸੰਸਕਰਣ ਐਲਾਨਿਆ ਹੈ। ਇਹ ਇੱਕ ਮਹੱਤਵਪੂਰਨ ਪਲੇਟਫਾਰਮ ਹੈ, ਜਿਸ ਤੇ ਦੇਸ਼ ਦੇ ਯੁਵਾ, ਜਿਨ੍ਹਾਂ ਦੀ ਉਮਰ 15 ਤੋਂ 29 ਸਾਲ ਹੈ, ਸਿੱਧਾ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਮਣੇ ਆਪਣੇ ਵਿਚਾਰ ਪੇਸ਼ ਕਰ ਸਕਣਗੇ। VBYLD 2025 ਦੀ ਬੇਹੱਦ ਸਫਲਤਾ ਤੋਂ ਬਾਅਦ, ਜਿਸ ਵਿੱਚ 30 ਲੱਖ ਤੋਂ ਵੱਧ ਯੁਵਾ ਸ਼ਾਮਿਲ ਹੋਏ, 2026 ਦਾ ਸੰਸਕਰਣ ਨਵੇਂ ਟਰੈਕਾਂ, ਜਿਵੇਂ ਕਿ ਡਿਜ਼ਾਈਨ ਫਾਰ ਭਾਰਤ ਅਤੇ Tech for Viksit Bharat, Hack for a Social Cause ਨਾਲ ਹੋਰ ਵੀ ਵਿਸ਼ੇਸ਼ ਹੋਵੇਗਾ। ਇਸ ਵਿੱਚ ਪਹਿਲੀ ਵਾਰ ਅੰਤਰਰਾਸ਼ਟਰੀ ਯੁਵਕ ਵੀ ਭਾਗ ਲੈਣਗੇ। ਕੁਇਜ਼, ਲੇਖ, PPT challenge ਅਤੇ ਸੱਭਿਆਚਾਰਕ ਮੁਕਾਬਲਿਆਂ ਦੀ ਲੜੀ ਤੋਂ ਬਾਅਦ ਇਸ ਦਾ ਗ੍ਰੈਂਡ ਫਾਈਨਲ ਦਿੱਲੀ ਵਿੱਚ 10 ਤੋਂ 12 ਜਨਵਰੀ 2026 ਨੂੰ ਹੋਵੇਗਾ, ਜਿਸ ਵਿੱਚ 3000 ਯੁਵਾ ਨੇਤਾ ਇਕੱਠੇ ਹੋਣਗੇ। ਰਜਿਸਟ੍ਰੇਸ਼ਨ ਹੁਣ ਮਾਈ ਭਾਰਤ ਪੋਰਟਲ mybharat.gov.in ਤੇ ਖੁੱਲ੍ਹੇ ਹਨ। ਕੁਇਜ਼ ਰਾਊਂਡ ਲਈ ਆਖਰੀ ਮਿਤੀ 15 ਅਕਤੂਬਰ 2025 ਹੈ। ਡਿਪਟੀ ਡਾਇਰੈਕਟਰ ਮਾਈ ਭਾਰਤ ਅੰਮ੍ਰਿਤਸਰ, ਪੰਜਾਬ, ਜਸਲੀਨ ਕੌਰ ਨੇ ਸਾਰੇ ਨੌਜਵਾਨਾਂ ਨੂੰ ਅੱਗੇ ਆਉਣ ਅਤੇ VBYLD 2026 ਵਿੱਚ ਸਰਗਰਮੀ ਨਾਲ ਹਿੱਸਾ ਲੈਣ, ਵਿਕਾਸ ਭਾਰਤ ਦੇ ਨਿਰਮਾਣ ਲਈ ਆਪਣੇ ਵਿਚਾਰਾਂ ਅਤੇ ਅਗਵਾਈ ਵਿੱਚ ਯੋਗਦਾਨ ਪਾਉਣ ਦੀ ਅਪੀਲ ਕੀਤੀ ਹੈ।